ਸਭ ਤੋਂ ਪਹਿਲਾਂ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ keeper plus Powder ਬਾਰੇ, ਜੋ ਕਿ ਐਡਿਕ ਲਾਈਫ ਕੰਪਨੀ ਦਾ ਹੁੰਦਾ ਗਾ। ਇਹਦੀ 630 ਗ੍ਰਾਮ ਦੀ ਪੈਕਿੰਗ ਹੁੰਦੀ ਹੈ ਜੀ। ਇਹ ਪਸ਼ੂ ਦੇ ਵਾਰ-ਵਾਰ ਰਿਪੀਟ ਹੋਣਾ, ਪਸ਼ੂ ਦੇ ਸਮੇਂ ਸਿਰ ਤੇ ਨਾ ਰਹਿਣਾ ਜਾਂ ਪਸ਼ੂ ਵਿੱਚ ਕਿਸੇ ਵੀ ਤਰ੍ਹਾਂ ਦੀ ਬੱਚੇਦਾਨੀ ਲਈ ਕੋਈ ਵੀ ਸਮੱਸਿਆ, ਬੱਚੇਦਾਨੀ ਦਾ ਆਕਾਰ ਛੋਟਾ, ਪੂਰਾ ਆਕਾਰ ਨਾ ਬਣਨਾ, ਉਹਦੇ ਲਈ ਵਰਤਿਆ ਜਾਂਦਾ ਹੈਗਾ। ਇਹਦੇ ਵਿੱਚ ਪਾਇਆ ਜਾਂਦਾ omega 3 fatty acid, omega 6 fatty acid, vitamin A, vitamin D, E, copper, cobalt, magnesium, iron, iodide, zinc, ਇਹ ਸਾਰੇ ਇਹਦੇ ਵਿੱਚ ਵਿਟਾਮਿਨ ਪਾਏ ਜਾਂਦੇ ਆ, ਜਿਹੜੇ ਕਿ ਪਸ਼ੂ ਦੀ ਬੱਚੇਦਾਨੀ ਲਈ ਬਹੁਤ ਹੀ ਵਧੀਆ ਨੇ। ਇਹ ਗਾਂ ਜਾਂ ਮੱਝ ਕਿਸੇ ਵੀ ਪਸ਼ੂ ਦੇ ਹੀਟ ਵਿੱਚ ਆਉਣ ਤੋਂ 21 ਦਿਨ ਪਹਿਲਾਂ ਸਟਾਰਟ ਕਰਨਾ ਗਾ। ਇਹਦੀ 630 ਗ੍ਰਾਮ ਦੀ ਪੈਕਿੰਗ ਆਉਂਦੀ ਆ। ਡੇਲੀ ਦਾ 30 ਗ੍ਰਾਮ ਦੇ ਸਕਦੇ ਹਾਂ ਆਪਾਂ। ਜੇਕਰ ਆਪਾਂ ਡੇਲੀ ਦਾ 30 ਗ੍ਰਾਮ ਦੇਵਾਂਗੇ ਤਾਂ ਇਹ 21 ਦਿਨ ਚੱਲੂਗਾ। ਇਹ ਪਸ਼ੂ ਦੇ ਹੀਟ 'ਚ ਆਉਣ ਤੋਂ 21 ਦਿਨ ਪਹਿਲਾਂ ਸਟਾਰਟ ਕਰਨਾ। ਜਦੋਂ 21 ਦਿਨਾਂ ਤੋਂ ਪਸ਼ੂ ਹੀਟ 'ਚ ਆ ਜੇ, ਉਦੋਂ ਆਪਾਂ ਸਾਹਣ ਤੋਂ ਵੀ ਕ੍ਰਾਸ ਕਰਾ ਸਕਦੇ ਹਾਂ, ਸਿੱਧੀ AI ਵੀ ਕਰਾ ਸਕਦੇ ਹਾਂ। ਜੇਕਰ ਤੁਹਾਡੇ ਹੀ ਪਸ਼ੂ ਦੀ ਬੱਚੇਦਾਨੀ ਕਮਜ਼ੋਰ ਹੈ ਜਾਂ AI ਕਰਾਉਣ ਤੋਂ ਬਾਅਦ ਵਾਰ-ਵਾਰ ਰਿਪੀਟ ਹੋ ਰਿਹਾ ਗਾ, ਉਹਦੇ ਲਈ ਇਹਦਾ ਬਹੁਤ ਹੀ ਟੌਪ ਦਾ ਰਿਜ਼ਲਟ ਹੈ। ਉਹਦੇ ਲਈ keeper plus Powder ਜ਼ਰੂਰ ਪਾਓ। ਇਹ ਆਪਾਂ ਜਿਹੜਾ ਪਸ਼ੂ ਮੰਨ ਲਾ ਵੀ ਦੂਜੇ ਤੀਜੇ ਸੂਏ ਆ, ਉਹਨੂੰ ਵੀ ਪਾ ਸਕਦੇ ਹਾਂ। ਪਹਿਲੇ ਕੱਟੀਆਂ ਵੱਛੀਆਂ ਨੂੰ ਜਦੋਂ 2-2.5 ਸਾਲ ਦੀਆਂ ਹੋ ਜਾਣ, ਉਸ ਤੋਂ ਬਾਅਦ ਸ਼ੁਰੂ ਕਰ ਸਕਦੇ ਹਾਂ। ਉਹਦੇ ਲਈ ਉਹਦੀ ਬੱਚੇਦਾਨੀ ਦੇ ਅੰਗਾਂ ਦੀ ਗਰੋਥ ਬਹੁਤ ਹੀ ਵਧੀਆ ਹੁੰਦੀ ਹੈ। ਇਹ ਕੀਪਰ ਪਲੱਸ ਦਾ ਇੱਕ ਪਾਊਡਰ ਦਾ ਡੱਬਾ ਚਾਰਨ ਨਾਲ ਹੀ ਆਪਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲ ਜਾਂਦਾ। ਵੱਧ ਤੋਂ ਵੱਧ ਆਪਾਂ ਦੋ ਡੱਬਿਆਂ ਨਾਲ ਪੂਰਾ ਵਧੀਆ, ਜੇ ਕੋਈ ਪਸ਼ੂ ਜ਼ਿਆਦਾ ਰਿਪੀਟ ਹੁੰਦਾ ਤਾਂ ਉਹਨੂੰ ਦੋ ਡੱਬੇ ਚਾਰ ਸਕਦੇ ਹਾਂ। ਠੀਕ ਹੈ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਆਹ ਵੀਡੀਓ ਦੇਖਣ ਲਈ ਆਪ।